ਗਸ਼ਤ ਮੈਂ ਤਾਂ ਕਿਤੇ ਦੇਖੀ ਨਹੀਂ ਜੀ ਬਾਜ਼ਾਰ 'ਚ। ਦਿਨ ਦਿਹਾੜੇ ਕੁਛ ਹੋ ਜਾਂਦਾ, ਗਸ਼ਤ ਹੁੰਦੀ ਹੋਵੇ ਜਾਂ ਕੁਛ ਥੋੜ੍ਹੀ ਹੋਵੇ ਜੀ। ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ, ਦਿਨ ਦਿਹਾੜੇ ਇਹੋ ਜਿਹਾ ਕੁਛ ਹੋ ਜਾਂਦਾ, ਰਾਤਾਂ ਨੂੰ ਤਾਂ ਕੀ ਸੇਫਟੀ ਹੋਊਗੀ।
ਤੇ ਮੇਰੀ ਉਹ ਪੇਟੀ 5 ਲੀਟਰ ਵਾਲੀ ਰਿਫਾਈਂਡ ਦੀ ਹੈ ਨਹੀਂ ਸੀ ਉੱਥੇ।
ਇਹ ਦੇਖਦੇ ਆ ਵੀ ਕੋਈ ਆਸੇ ਪਾਸੇ ਝਾਕਦਾ ਤਾਂ ਨਹੀਂ, ਦੇਖ।
ਹਾਂ, ਫੋਟੋ ਵੱਡੀ ਕਰੀ।
ਮੂੰਹ ਆਵੇਂ ਲਪੇਟੇ ਹਨਾ।
ਮੂੰਹ ਤਾਂ ਲਪੇਟੇ, ਪਰਨਾ ਬੰਨਿਆ ਹੋਇਆ।
ਪਰਨਾ ਬੰਨਿਆ ਹੋਇਆ।
ਉਹ ਪਰਲਾ ਪਰਾਂ ਚੱਕ ਜਾਂਦਾ ਨਾ।
ਲੈ ਗਿਆ
ਉਹ ਵੱਡਾ ਮੈਂ ਲੈ ਗਿਆ ਅੰਦਰ।
ਹੁਣ ਮਾਰਨਗੇ।
ਨੰਬਰ ਨਹੀਂ ਆਉਂਦਾ ਨਾ।
ਚੱਲ, ਉਹ ਉਹਨੂੰ ਕਹਿੰਦਾ ਚੱਲ।
ਇਹ ਆ ਬਲਿਆ, ਇਹ ਪਹੁੰਚ ਗਿਆ ਹੱਥ ਹੁਣ। ਬਲਿਆ। ਚਲੋ ਚੱਲ।
ਉਹ ਲੈ।
ਵੀਰ ਜੀ, ਇਹ ਸਵੇਰ 10:30 ਵਜੇ ਦਾ ਟਾਈਮ ਸੀ ਤੇ ਮੈਂ ਦੁਕਾਨ ਲੋਕ ਕਰਕੇ ਬੈਂਕ ਗਿਆ। ਉਸ ਟਾਈਮ ਤੇ ਉਸ ਤੋਂ 2-3 ਮਿੰਟ ਬਾਅਦ ਦੀ ਗੱਲ ਹੈ, ਇੱਕ ਲੜਕਾ ਹੁੰਦਾ ਹੈ ਸਕੂਟਰੀ ਤੇ, 2-2.5 ਮਿੰਟ ਪੂਰਾ ਟਾਈਮ ਲਗਾਉਂਦਾ ਹੈ, ਆਰਾਮ ਨਾਲ ਇੱਕ ਪੇਟੀ ਚੱਕਦਾ ਹੈ ਤੇ ਪੇਟੀ ਚੱਕ ਕੇ ਸ਼ਰੇਆਮ ਚਲਾ ਜਾਂਦਾ ਹੈ।
ਦੇਖੋ, ਦਿਨ ਦਿਹਾੜੇ ਇਹੀ ਜਿਹਾ ਘਟਨਾ ਵਾਪਰਨਾ ਕਿਹੋ ਜਿਹਾ ਕੀ ਲੱਗਦਾ ਹੈ?
ਤੁਸੀਂ ਦੇਖ ਲਓ ਜੀ, ਹਾਲਾਤ ਇਹ ਕੀ ਹੈ ਬਣੇ ਪਏ ਆ। ਇੱਕ ਇੱਕ ਪੇਟੀ ਚੱਕਦੇ ਫਿਰਦੇ ਜੀ, ਕੀ ਹਾਲਾਤ ਹੋਣਗੇ ਤੁਸੀਂ ਆਪ ਹੀ ਦੇਖ ਲਓ।
ਜੀ, ਇਸ ਤੋਂ ਪਹਿਲਾਂ ਵੀ ਜੈਤੋ ਦੇ ਵਿੱਚ ਘਟਨਾ ਵਾਪਰੀ ਸੀ ਜੀ ਗੋਲ ਚੌਂਕ?
ਹਾਂਜੀ, ਇੱਕ ਵਿਚਾਰਾ ਰਿਕਸ਼ੇ ਵਾਲਾ ਸੀਗਾ ਜੀ, ਕਿਸੇ ਦਾ ਮਾਲ ਲੈ ਕੇ ਗਿਆ, ਗੋਲ ਚੌਂਕ ਦੇ ਵਿੱਚ ਉਤਾਰ ਰਿਹਾ ਸੀਗਾ। ਜਿੱਦਾਂ ਹੀ ਉਹ ਇੱਕ ਨਗ ਲੈ ਕੇ ਅੰਦਰ ਜਾਂਦਾ ਹੈ, ਪਿੱਛੋਂ ਮੋਟਰਸਾਈਕਲ ਤੇ ਦੋ ਲੜਕੇ ਆਉਂਦੇ, ਉਹਦੇ ਰਿਕਸ਼ੇ ਤੋਂ ਨਗ ਚੱਕ ਕੇ ਚਲੇ ਜਾਂਦੇ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਮੰਗ ਕੀ ਜੀ ਬਈ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ। ਦਿਨ ਦਿਹਾੜੇ ਇਹੋ ਜਿਹਾ ਕੁਛ ਹੋਈ ਜਾਂਦਾ ਹੈ, ਰਾਤਾਂ ਨੂੰ ਤਾਂ ਕੀ ਸੇਫਟੀ ਹੋਊਗੀ?
ਇੱਕ ਪਾਸੇ ਪੁਲਿਸ ਵੱਲੋਂ ਪੀਸੀਆਰ ਦੇ ਵੱਡੇ ਵੱਡੇ ਗਸ਼ਤ ਕਰਨ ਦੇ ਦਾਅਵੇ ਤੇ ਵਾਅਦੇ ਕੀਤੇ ਜਾ ਰਹੇ ਤੇ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਗਸ਼ਤ ਮੈਂ ਤਾਂ ਕਿਤੇ ਦੇਖੀ ਨਹੀਂ ਜੀ ਬਾਜ਼ਾਰ 'ਚ। ਦਿਨ ਦਿਹਾੜੇ ਕੁਛ ਹੋ ਜਾਂਦਾ, ਗਸ਼ਤ ਹੁੰਦੀ ਹੋਵੇ, ਇਹੋ ਜਿਹਾ ਕੁਛ ਥੋੜ੍ਹੀ ਹੋਵੇ ਜੀ।
ਠੀਕ ਹੈ ਸਰ।
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਕੀ ਘਟਨਾ ਵਾਪਰੀ ਹੈ ਬਾਈ?
ਬਾਈ ਜੀ, ਮੈਂ ਨਾ ਜਾਣੀ ਕਿ ਮੇਰੇ ਕੋਲ ਤਿੰਨ ਘਰਾਂ ਦਾ ਸਮਾਨ ਸੀਗਾ। ਪਹਿਲੋਂ ਤਾਂ ਮੈਂ ਜਾਣੀ ਕਿ ਵੀ ਛੋਟੇ ਨਾਲ ਦੁਕਾਨ ਤੇ ਲੈ, ਮੁੜ ਕੇ ਮੈਂ ਚਰਨੀ ਪੰਸਾਰੀ ਕੀ ਦੁਕਾਨ ਦੇ ਮੇਨ ਬਾਜ਼ਾਰ ਦੇ ਜਮਾ ਖੁੱਲੇ ਆਮ ਉੱਥੇ ਜਾਣੀ ਕਿ ਮੈਂ ਗੱਟਾ ਅੰਦਰ ਚੱਕ ਕੇ ਗਿਆ। ਗੱਟਾ ਮੈਂ ਜਾਣੀ ਕਿ ਵੀ ਥੋੜੀ ਜਿਹੀ ਉਹਨਾਂ ਦੇ ਰੈਕ ਤੇ ਕਰੀ ਗਿਆ ਤੇ ਲਾਹ ਕੇ ਮੈਂ ਜਦੋਂ ਪਿੱਛੇ ਮੁੜਿਆ ਵਾਪਸ ਆਇਆ ਤੇ ਮੇਰੀ ਉਹ ਪੇਟੀ 5 ਲੀਟਰ ਵਾਲੀ ਰਿਫਾਈਂਡ ਦੀ ਹੈ ਨਹੀਂ ਸੀ ਉੱਥੇ।
ਜੀ।
ਤੇ ਮੈਂ ਜਾਣੀ ਕਿ ਉੱਥੇ ਜਾਣੀ ਕਿ ਵੀ ਉਹ ਦੁਕਾਨ ਦਾ ਮਾਲਕ ਫਿਰਦਾ ਸੀ, ਮੈਂ ਉਸ ਨੂੰ ਪੁੱਛਿਆ, ਮੈਂ ਕਾਲੂ ਤੁਸੀਂ ਤਾਂ ਨਹੀਂ ਪੇਟੀ ਲਾਈ? ਕਹਿੰਦੇ ਨਹੀਂ ਵੀ ਅਸੀਂ ਨਹੀਂ ਲਾਈ ਗੀ। ਕਹਿੰਦੇ ਵੀ ਸਾਡਾ ਮਾਲ ਹੀ ਹੈ ਨਹੀਂ ਸੀਗਾ।
ਜੀ।
ਤੇ ਮੈਂ ਜਾਣੀ ਕਿ ਰੌਲਾ ਪਾਇਆ, ਮੈਂ ਆਪਦੇ ਮਾਲਕ ਨੂੰ ਫੋਨ ਕੀਤਾ, ਮੈਂ ਬਹੂ ਐ ਕਰਕੇ ਵੀ ਮੇਰੀ ਪੇਟੀ ਚੱਕੀ ਗਈ ਆਪਣੀ। ਉਹ ਕਹਿੰਦੇ ਰਹਿ ਕੇ ਮੈਂ ਚੱਕੀ ਗਈ, ਮੈਂ ਕਿਹਾ ਵੀ ਚੱਕ ਕੇ ਲੈ ਗਈ। ਫਿਰ ਅਸੀਂ ਜਾਣੀ ਕਿ ਵੀ ਜੋ ਛੇ ਪੰਸਾਰੀ ਦੁਕਾਨ ਹੈ, ਉਹਨਾਂ ਦੀ ਦੁਕਾਨ ਤੇ ਜਦੋਂ ਕੈਮਰੇ ਚੈੱਕ ਕੀਤੇ, ਉਵੇਂ ਸ਼ਰੇਆਮ ਚੱਕੀ ਜਾਂਦੇ, ਉਹ ਲੈ ਗਏ ਭਜਾ ਕੇ। ਬੰਦਿਆਂ ਦੀ ਕੋਈ ਸਿਆਣ ਨਹੀਂ ਜੀ ਆਈ। ਇੱਕ ਦੇ ਸਿਰ ਤੇ ਪਰਨਾ ਬੰਨਿਆ ਸੀਗਾ, ਇੱਕ ਦੇ ਬੋਦੀਆਂ ਹੀ, ਨਾ ਉਧਰ ਚੱਕ ਕੇ ਹੈ ਨਾ ਉਧਰ ਚੱਕ ਕੇ ਹੈ, ਕਿਸੇ ਪਾਸੇ ਨਹੀਂ ਚੱਕ ਕੇ। ਉਹ ਦੇਖ ਕੇ ਵੀ ਆਏ, ਭਜਾਏ ਭਜੂਏ, ਮੁੜ ਕੇ ਕਿੱਥੇ ਤੇ ਆਏ ਜੀ, ਕਿਤੋਂ ਨੀ ਲੱਭੇ।
ਤੁਸੀਂ ਦੇਖੋ, ਦਿਨ ਦਿਹਾੜੇ ਇਹ ਜਿਹਾ ਕੰਮ ਹੋਣਾ, ਲਗਾਤਾਰ ਜਿਹੜੀ ਹੈਗੀ ਹੈ ਘਟਨਾਵਾਂ ਵਾਪਰ ਰਹੀਆਂ, ਕਿਸ ਤਰ੍ਹਾਂ ਲੱਗ ਰਿਹਾ ਪੁਲਿਸ ਪ੍ਰਸ਼ਾਸਨ ਦੇ ਕੇ?
ਬਸ ਜੀ, ਇਹਦਾ ਪੁਲਿਸ ਤਾਂ ਕਿਰਾ ਮਾੜੀ ਮੋਟੀ ਜੀ ਫਾਰਮੈਲਿਟੀ ਕਰਦੀ, ਉਹ ਵੀ ਬਸ ਪੂਰੀ ਨਹੀਂ ਕਰਦੀ ਮੁੜ ਕੇ ਬਸ।
ਜੀ।
ਮੇਰੇ ਨਾਲ ਇਹ ਜੀ ਦੂਜੀ ਘਟਨਾ ਵਰਤ ਗਈ ਇਹ।
ਉਸ ਤੋਂ ਪਹਿਲਾਂ ਵੀ ਕੀ ਰਹਿ ਗਈ ਸੀ?
ਮੇਰਾ ਉਦੋਂ ਵੀ ਜਾਣੀ ਕਿ ਉਦੋਂ ਰਾਮਾ ਜਿਹੜਾ ਚੱਕੀ ਵਾਲਾ ਵੱਜਦਾ, ਉਦੋਂ ਮੇਰਾ ਜਾਣੀ ਕਿ ਵੀ ਘਿਓ ਦਾ ਡੱਬਾ ਚੱਕ ਕੇ ਲਗਾਇਆ 20 ਲੀਟਰ ਦਾ ਉਦੋਂ ਵੀ।
ਜੀ।
ਉਦੋਂ ਵੀ ਜਾਣੀ ਕਿ ਵੀ ਬਸ ਕੁਛ ਨਹੀਂ ਹੋਇਆਗਾ ਜੀ। ਉਦੋਂ ਵੀ ਜਾਣੀ ਕਿ ਰਿਪੋਰਟ ਕੀਤੀ ਪੁਲਿਸ ਨੂੰ, ਡੱਕਾ ਉਦੋਂ ਵੀ ਕੀਤਾ ਗਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਹੋਣਾ ਚਾਹੀਦਾ?
ਇਹਦਾ ਇਹ ਕਹਿੰਦੇ ਇਹ ਨਿਆਂ ਹੋਣਾ ਚਾਹੀਦਾ ਵੀ ਜਾਣੀ ਕਿ ਵੀ ਆਹ ਹਾਲਾਤ ਜਾਣੀ ਕਿ ਵੀ ਸੁਧਰਨੇ ਚਾਹੀਦੇ ਆ, ਜਾਣੀ ਕਿ ਪੁਲਿਸ ਨੂੰ ਕਰਨਾ ਚਾਹੀਦਾ।
ਜੀ।
ਹਾਂਜੀ।
ਠੀਕ ਹੈ।